ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਪੋਂ, ਲੋਪੋਂ ਪਿੰਡ ਮੋਗੇ ਜ਼ਿਲ੍ਹੇ ਦਾ ਹੈ। ਮੋਗੇ ਤੋਂ ਬਰਨਾਲੇ ਵਾਲਾ ਜਿਹੜਾ ਹਾਈਵੇ ਆ, ਉਹਦੇ ਇੱਕ ਹੱਥ ਬੱਧਨੀ ਕਲਾਂ ਤੇ ਦੂਜੇ ਪਾਸੇ ਥੋੜਾ ਸਾਈਡ ਤੇ ਹਟਵਾਂ ਪਿੰਡ ਲੋਪੋਂ, ਲੁਧਿਆਣੇ ਜ਼ਿਲ੍ਹੇ ਦੀ ਹੱਦ ਹੈ। ਦੱਸੋ ਇੱਥੋਂ ਅੱਗੇ ਜਿਹੜੇ ਪਿੰਡ ਉਹ ਲੁਧਿਆਣੇ ਦੇ ਸ਼ੁਰੂ ਹੋ ਜਾਂਦੇ ਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੱਸੋ, ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਰੂਟੀਨ ਚ ਪਸ਼ੂ ਵਿਕਰੀ ਵਾਲੇ ਹੁੰਦੇ ਆ। ਅੱਜ ਵੀ ਸੱਤ ਗਾਵਾਂ, ਇੱਕ ਮੱਝ ਜਿਹੜੀ ਇਹਨਾਂ ਕੋਲ ਵਿਕਰੀ ਵਾਲੀ ਮੌਜੂਦ ਹੈ ਤੇ ਗਾਵਾਂ ਦੇ ਵਿੱਚੋਂ ਵੀ ਇੱਕ ਗਾਂ ਜਿਹੜੀ ਪਰਲੇ ਪਾਸਿਓਂ ਦੋਸਤੋ ਆਪਦੇ ਬੱਚੇ ਦੀ ਖਿੱਚ ਕਰ ਰਹੀ ਹੈ, ਉਹਦੇ ਨਾਲ ਵੀ ਵੱਛੀ, ਇੱਕ ਸਾਹੀਵਾਲ ਗਾਂ ਉਹਦੇ ਨਾਲ ਵੀ ਬੱਚਾ ਵੱਛੀ, ਤੇ ਇੱਕ ਵੱਛੀ ਮੈਂ ਇਧਰ ਸਾਈਡ ਤੇ ਬਣਾ ਲਈ ਸੀਗੀ। ਹਾਲਾਂਕਿ ਵੈੜ ਬਿਲਕੁਲ ਹੀ ਤਾਜ਼ੀ ਸੂਈ ਹੈ, ਪਰ ਬੜੇ ਚੰਗੇ ਬੁੱਲ ਦੀ ਬਹੁਤ ਸੋਹਣੀ ਵੱਛੀ ਨੂੰ ਜਨਮ ਦਿੱਤਾ। ਸ਼ੁਰੂਆਤ ਇਸੇ ਨਗ ਤੋਂ ਕਰਾਂਗੇ, ਲਾਸਟ ਤੱਕ ਵੀਡੀਓ ਦੇਖ ਲਿਓ। ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦਣਾ ਹੈ ਤੇ ਨੰਬਰ ਸਿੱਧਾ ਸਕਰੀਨ ਤੇ ਬਾਈ ਜੀ ਹੋਰਾਂ ਦਾ ਚੱਲੂਗਾ, ਕਾਲ ਇਸ ਨੰਬਰ ਤੇ ਤੁਸੀਂ ਕਰੋਗੇ। ਆਓ ਜਾਣਕਾਰੀ ਲੈਣੀ ਹੈ। ਸੋਨੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ ਜਗਜੀਤ।
ਜਿਹੜੀ ਪਹਿਲੇ ਨੰਬਰ ਤੇ ਵੈੜ ਦਿਖਾਉਣੀ ਹੈ, ਕਿੰਨਵਾਂ ਸੂਆ ਸੂਈ?
ਵੀਰੇ ਪਹਿਲਾ ਸੂਆ, ਦੋ ਦੰਦ ਕਨਫਰਮ ਆ।
ਠੀਕ ਹੈ।
ਹਾਂਜੀ।
ਸੂਈ ਤਾਂ ਹਜੇ ਕੁਛ ਟਾਈਮ ਹੀ ਹੋਇਆ ਨਾ, ਹਜੇ ਜੇਰ ਪੈਣ ਵਾਲੀ ਹੈ ਬਾਈ ਇਹਦੀ।
ਹਜੇ ਇੱਕ ਘੰਟਾ ਹੋ ਗਿਆ ਵੀਰੇ ਸੂਈ ਨੂੰ। ਹਾਂ, ਜੇਰ ਪੈਣ ਵਾਲੀ ਆ ਵੀਰੇ।
ਠੀਕ ਹੈ। ਅੱਛਾ ਬਾਈ, ਇਹਦਾ ਰਿਕਾਰਡ ਤੁਸੀਂ ਮੈਨੂੰ ਸੁਣਾ ਰਹੇ ਸੀ, ਦੱਸ ਦਿਓਗੇ?
ਇਹ ਵੀਰੇ A V S piper ਦੀ ਆਪ ਆ, ਬੀਸਟ ਲੱਗਿਆ ਇਹਦੇ A V S ਦਾ ਹੀ, ਸੈਕਸਡ ਸੀਗਾ।
ਹੂੰ, A V S beast.
ਹਾਂਜੀ, ਬੱਚੀ ਦਿੱਤੀ ਆ ਉਹਨੇ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਗੱਭਣ ਖਰੀਦੀ ਸੀ
ਇਹ ਗੱਭਣ ਖਰੀਦੀ ਸੀ ਆਪਾਂ ਹਨਾ? ਦੋਸਤੋ, ਇਹ ਗੱਲ ਹੋਰ ਧਿਆਨ ਚ ਲਿਆ ਜਾ ਵੀ ਬਾਈ ਕੋਲ ਜਿਹੜਾ ਡਾਟਾ ਜਦੋਂ ਵੀਰ ਨੇ ਮੰਗਾਇਆ ਤਾਂ ਉਹ ਬਾਈ ਨੇ ਰਿਕਾਰਡਿੰਗ ਪਾਈ, ਉਹ ਗੱਭਣ ਦੀ ਪਾਈ ਹੈ ਵੀ ਇਹਦੇ ਬੀਸਟ ਛਿਆਹਠ ਲੱਗਾ ਤੇ ਆਪ ਇਹ ਪਾਈਪਰ ਦੀ ਹੈ ਤੇ ਇਹਨੇ ਵੱਛੀ ਨੂੰ ਜਨਮ ਦਿੱਤਾ। ਤੁਸੀਂ ਵੱਛੀ ਦੇਖਿਓ, ਹਾਲਾਂਕਿ ਵੈੜ ਆਪ ਵੀ ਬਾਕਮਾਲ ਹੀ ਹੈ, ਬਹੁਤ ਸੋਹਣੀ ਵੈੜ, ਪਰ ਵੱਛੀ ਉਦੋਂ ਵੀ ਉੱਤੋਂ ਦੀ ਜਾਊਗੀ। ਇੱਕ ਘੰਟੇ ਦੀ ਵੱਛੀ ਦੀ ਹਾਈਟ ਲੈਂਥ ਦੇਖ ਲਓ, ਜਿਹੜਾ ਬੱਚਾ ਜਨਮ ਤੋਂ ਨਰੋਆ ਹੋਵੇ ਉਹ ਵੱਡਿਆ ਹੀ ਢਾਂਚੇ ਦਾ ਤਿਆਰ।
ਇਹ ਵੀ ਦੋ ਦੰਦ ਵੀਰੇ, ਬਹੁਤ ਉੱਚੀ ਆ, ਦੇਖ ਲਓ ਮੇਰੇ ਤੱਕ ਕਿੱਥੇ ਕਿੰਨੀ।
ਸਹੀ ਹੈ ਦੋਸਤੋ, ਫੁੱਲ ਵੱਡੀ ਵੈੜ।
ਹਾਂਜੀ ਹਾਂਜੀ, ਇਹਦਾ ਦੋ ਲੱਖ ਪੱਚੀ ਹਜ਼ਾਰ ਰੁਪਈਆ ਵੀਰੇ, ਫਿਕਸ ਆਰਡਰ ਦੀ ਆ।
ਬਾਈ ਕੀ ਰੇਟ ਰਹੂਗਾ? ਹੂੰ,
ਮਸ਼ੀਨ ਤੇ ਪੂਰੀ ਵਧੀਆ ਹੱਥੀਂ ਚਵਾਈ ਵਾਲੀ ਦੀ, ਇਹ ਮਸ਼ੀਨ ਤੇ ਲੱਗੂਗੀ।
ਠੀਕ ਹੈ।
ਬਹੁਤ ਵਧੀਆ ਹਵਾਨਾ ਵਾ, ਬਿਲਕੁਲ ਮੇਲਿਆਂ ਦੀ ਕੁਆਲਿਟੀ ਵਾਲੀ ਵਹਿੜ ਆ ਵੀਰੇ।
ਦੇਖੋ ਖੋਲ ਲਾ ਬਾਈ ਨੂੰ ਤੋਰ ਗਿਆ ਆਪਾਂ।
ਖੁੱਲੀ ਅਜੇ
ਸੋ ਪਾਈਪਰ ਦੀ ਦੋਸਤੋ ਆਪ ਤੇ ਬੀਸਟ ਦੀ ਇਹਨੇ ਵੱਛੀ ਨੂੰ ਜਨਮ ਦਿੱਤਾ ਹੈ। ਦੋ ਦੰਦ ਦੇ ਵੈੜ, ਤੋਰ ਤੇ ਬਾਈ, ਤੋਰ ਕੇ ਤੁਹਾਨੂੰ ਦਿਖਾਉਣੇ ਆ। ਸਵਾ ਦੋ ਲੱਖ ਰੁਪਏ ਡਿਮਾਂਡ ਹੈ, ਚੰਗੀ ਵੱਛੀ ਨਾਲ ਤੇ ਆਪ ਵੀ ਵੈੜ ਬੜੀ ਚੰਗੀ ਦੋਸਤੋ, ਚੰਗੇ ਕੱਦ ਕਾਠ ਦੀ, ਦੋ ਦੰਦ ਕਨਫਰਮ। ਹਾਈਟ ਤੁਸੀਂ ਦੇਖੋ ਵੈੜ ਦੀ, ਆਪ ਦੀ ਲੈਂਥ ਇਹਦੀ ਵੀ ਦੇਖੋ ਤੇ ਬੱਚਾ ਵੀ ਇਹਦੇ ਨਾਲ ਨਗੀਨਾ ਹੀ ਹੈ। ਸੋ ਇਹ ਵੈੜ ਪਹਿਲੇ ਨੰਬਰ ਤੇ ਦੇਖੋ ਤੁਸੀਂ, ਹਜੇ ਸੂ ਕੇ ਹਟੀ ਆ ਦੋਸਤੋ। ਇਹ ਜਦੋਂ ਪੰਜ ਸੱਤ ਦਿਨ ਇਹਨੂੰ ਹੋ ਗਏ ਉਦੋਂ ਇਹਦਾ ਰੁੱਖ ਕੁਛ ਹੋਰ ਹੀ ਸਮਝ ਚ ਆਊਗਾ ਤੁਹਾਡੇ, ਇਦਾਂ ਦਾ ਹਵਾਨਾ ਇਹਦਾ ਤਿਆਰ ਹੋਊਗਾ। ਹਾਈਟ ਲੈਂਥ ਚੰਗੀ ਹੈ, ਉੱਚੀ ਲੰਬੀ ਚੰਗੀ ਹੈ, ਰੰਗ ਰੂਪ ਉਹ ਵੀ ਸੋਹਣਾ ਹੈ। ਸੋ ਦੇਖੋ ਇਹ ਤਾਜੀ ਸੂਈ ਵੀ ਵੈੜ, ਇਹਨੇ ਵੱਛੀ ਨੂੰ ਜਨਮ ਦਿੱਤਾ, ਇਹਦੇ ਨਾਲ ਬੱਚਾ ਫੀਮੇਲ ਕਾਫ ਹੈ। ਥਣ ਦੋਸਤੋ ਐਚ ਐਫ ਵਾਲੇ ਤੇ ਇਹ ਮਸ਼ੀਨ ਦੇ ਉੱਤੇ ਚੁਆਈ ਕਰਨ ਵਾਸਤੇ ਬਹੁਤ ਵਧੀਆ ਥਣ ਰਹੂਗਾ। ਤੁਸੀਂ ਫੇਰ ਦੇਖੋ।
ਮੂੰਹੋਂ ਦੋ ਦੰਦ ਆ ਵੀਰੇ ਜਗਜੀਤ।
ਹੂੰ,
ਚੱਲ ਪੁੱਤ।
ਬੱਚੇ ਕੋਲ ਆ ਕੇ ਪਸ਼ੂ ਖੜਦਾ ਹੈ ਕਿਉਂਕਿ ਮੋਹ ਹੈ। ਵੀਡੀਓ ਬਣਨ ਤੋਂ ਬਾਅਦ ਚ ਨਾਲ ਬੱਚਾ ਬੰਨਿਆ ਜਾਊਗਾ, ਕੁਛ ਦੁੱਧ ਚੋਇਆ ਜਾਊ ਤਾਂ ਫਿਰ ਜੇਰ ਸੌਖੀ ਪੈ ਜਾਂਦੀ ਹੈ ਕਿ ਰਾਂ ਪਸ਼ੂ ਤਣਿਆ ਵਿਆ ਹੁੰਦਾ। ਫਿਕਸ ਹਵਾਨਾ ਦੱਸੋ, ਬਹੁਤ ਸੋਹਣੀ ਵੈੜ ਹੈ। ਇਹ ਤੋਂ ਅੱਗੇ ਇੱਕ ਥੋੜੀ ਕੱਚੀ ਵੈੜ ਦੇਖਦੇ ਆਪਾਂ।
ਵੀਰੇ ਜਗਜੀਤ, ਇਹ ਹੁਣੇ ਆਈ ਆ ਤੇ ਇਹਦਾ ਮੁੱਲ ਇੱਕ ਲੱਖ ਦਸ ਹਜ਼ਾਰ ਆ, ਦੂਜਾ ਸੂਆ, ਹਜੇ ਪੰਦਰਾਂ ਦਿਨ ਪਏ ਆ ਬਾਕੀ ਇਹਦੇ।
ਹੂੰ ਤੋਰ ਦਈਏ ਬਾਈ।
ਹਾਂਜੀ ਹਾਂਜੀ।
ਦੋਸਤੋ ਇਹ ਹੁਣੇ ਗੱਡੀ ਤੋਂ ਉਤਰੀ ਆ ਮੇਰੇ ਇੱਥੇ ਖੜਿਆਂ ਖੜੇ, ਤਾਂ ਹੀ ਇਹਨੂੰ ਨਵਾਇਆ ਨਹੀਂਗਾ। ਦੂਜੇ ਪਸ਼ੂ ਤੁਹਾਨੂੰ ਸਾਫ਼ ਦਿਸਦੇ ਹੋਣਗੇ। ਦੂਜਾ ਸੂਆ, ਹਜੇ ਦਿਨ ਲੈਂਦੀ ਹੈ ਸੂਣ ਚ। ਇੱਕ ਲੱਖ ਤੇ ਦਸ ਹਜ਼ਾਰ ਅੱਜ ਦਾ ਰੇਟ ਹੈ। ਤਿਆਰ ਹੋਈ ਫਿਰ ਕੁਛ ਰੇਟ ਫਰਕ ਪੈ ਜਾਂਦੇ ਹੁੰਦੇ ਆ।
ਹਾਈਟ ਫੁੱਲ ਆ ਵੀਰੇ।
ਸੋ ਚੰਗੇ ਕੱਦ ਕਾਠ ਦੀ ਹੈ ਵੀ, ਹਜੇ ਇਹ ਹੁਣੇ ਹੀ ਗੱਡੀ ਦੇ ਵਿੱਚੋਂ ਉਤਰੀ ਹੈ। ਬਾ ਬੰਦ ਦੇ ਬਾਈ। ਇਹ ਪਸ਼ੂ ਥੋੜਾ ਜਿਹਾ ਐਡਜਸਟ ਹੁੰਦਿਆਂ ਟਾਈਮ ਲੈਂਦੇ ਆ, ਇਹਨਾਂ ਨੂੰ ਜਗ੍ਹਾ ਉਪਰੀ ਲੱਗਦੀ ਹੈ। ਇਹ ਤੋਂ ਅੱਗੇ ਇੱਕ ਵੈੜ ਬੜੀ ਸੋਹਣੀ ਖੜੀ ਹੈ ਬਾਈ ਕੋਲ। ਸੋਹਣੀ ਬਾਈ, ਇਹ ਤੋਂ ਅੱਗੇ ਤਿੰਨ ਨੰਬਰ ਤੇ ਜਿਹੜੀ ਵੈੜ,
ਇਹ ਵੀਰੇ ਪਹਿਲਾ ਸੂਆ, ਛੇ ਦੰਦ ਦਾ, ਇਹਦਾ ਮੁੱਲ ਇੱਕ ਲੱਖ ਵੀਹ ਹਜ਼ਾਰ ਰੁਪਈਆ।
ਹਾਂ, ਕਿੰਨੇ ਕੁ ਦਿਨ ਲੈ ਜੂਗੀ?
ਇਹ ਵੀਰੇ ਇੱਕ ਹਫ਼ਤਾ ਪਿਆ ਇਹਦਾ ਹਜੇ।
ਖੋਲੀ ਬਾਈ ਇਹਨੂੰ ਵੀ।
ਖੋਲ ਦੇ।
ਬਹੁਤ ਸੋਹਣਾ ਢਾਂਚਾ ਦੱਸੋ, ਘਰੇ ਰੱਖਣ ਵਾਲੀ ਵੈੜ, ਛੇ ਦੰਦ ਹੈ, ਸੂਆ ਪਹਿਲਾ, ਇੱਕ ਲੱਖ ਤੇ ਵੀਹ ਹਜ਼ਾਰ ਰੇਟ, ਇੱਕ ਹਫਤਾ ਬਾਕੀ। ਦੇਖਿਓ ਢਾਂਚਾ ਕਰਮ ਵਾਲੀ ਦਾ, ਬਹੁਤ ਸੋਹਣੀ ਵੈੜ, ਹਵਾਨਾ ਫਿਕਸ ਰੱਖੂਗੀ, ਚੰਗਾ ਤਿਆਰ ਕਰੂਗੀ। ਬਾਕੀ ਨਰੋਏ ਸਰੀਰ ਦੀ ਹੈ, ਭਾਵੇਂ ਪੰਜ ਸੱਤ ਸੂਏ ਚੋਲਿਓ ਜੇ, ਇਹ ਨਹੀਂ ਹੈ ਵੀ ਇਹ ਤੁਹਾਨੂੰ ਕਿਸੇ ਗੱਲੋਂ ਬੁੱਢੀ ਲੱਗੂਗੀ। ਹੱਥੀਂ ਚੁਆਈ ਵਾਲਾ ਥਣ ਇਹਦਾ। ਇੱਕ ਹੋਰ ਵੈੜ ਇਹਦੇ ਨਾਲ, ਇਹ ਵੀ ਸੋਹਣੇ ਢਾਂਚੇ ਦੀ ਹੈ।
ਇਹ ਵੀ ਜਗਜੀਤ ਵੀਰੇ ਪਹਿਲਾ ਸੂਆ, ਛੇ ਦੰਦ ਦਾ ਮੂੰਹੋਂ।
ਹੂੰ
ਇਹ ਵੀ ਦੁੱਧ ਦੇ ਦੂਗੀ, ਬਾਹਲਾ ਨੀਗਾ, ਬਾਈ ਤੇਈ ਤੋਂ ਲੈ ਕੇ ਪੱਚੀ ਤੱਕ ਦੇ ਦੂਗੀ ਆਰਾਮ ਦੇ ਨਾਲ ਹੀ।
ਕਿੰਨਾ ਟਾਈਮ ਲੈ ਜੂ ਬਾਈ?
ਇਹਦਾ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਵੀਰੇ, ਐਕਸ ਆਰਡਰ ਦੀ ਆ।
ਟਾਈਮ ਕਿੰਨਾ ਲੈ ਜੂ?
ਇਹਦੇ ਦਿਨ ਪਏ ਆ ਹਜੇ ਤੇਰਾਂ।
ਠੀਕ ਹੈ, ਤੋ ਖੋਲੀ ਬਈ।
ਹਾਂਜੀ।
ਤੇਰਾਂ ਦਿਨ ਬਾਕੀ ਹੈ ਦੱਸੋ। ਚੰਗਾ ਕੱਦ, ਸੋਹਣਾ ਰੰਗ ਰੂਪ ਇਹਦਾ ਵੀ। ਤੁਰੂਗੀ ਤਾਂ ਤੁਹਾਨੂੰ ਹਵਾਨਾ ਬੈਕ ਸਾਈਡ ਤੋਂ ਜੋ ਥੱਲੇ ਨੂੰ ਤੋਰ ਲਾ ਬਾਈ। ਚੰਗੇ ਖੁੱਲੇ ਡੁੱਲੇ ਢਾਂਚੇ ਦੀ ਵੈੜ ਆ ਦੱਸੋ ਇਹ ਵੀ। ਹਵਾਨਾ ਇਹਦਾ ਵੀ ਫਿਕਸ ਹੀ ਹੈ, ਤੁਸੀਂ ਦੇਖੋਗੇ ਪੱਟਾਂ ਦੇ ਸੰਨ ਚ ਹੀ ਤਿਆਰ ਕਰੂਗੀ। ਲੱਤ ਕਾਫੀ ਖੋਲ ਕੇ ਰੱਖਦੀ ਹੈ। ਦੇਖੋ ਚੰਗੀ ਨਰੋਈ ਵੈੜ ਹੈ ਵੀ, ਸੋਹਣਾ ਢਾਂਚਾ। ਇਹ ਤੋਂ ਬਾਅਦ ਚ ਮੇਰੇ ਖਿਆਲ ਚ ਸੂਈਆਂ ਸਵਾਈਆਂ ਗਾਵਾਂ। ਇਹ ਵੀ ਸੂਈ ਵੀ ਹੈ ਬਾਈ?
ਨਹੀਂ ਵੀਰੇ, ਇਹ ਵੀ ਗੱਭਣ ਹੀ ਆ। ਨਹੀਂ, ਇਹ ਵੀ ਗੱਭਣ ਆ ਵੀਰੇ।
ਅੱਛਾ, ਇਹ ਵੀ ਗੱਭਣ।
ਇਹ ਕ੍ਰਾਸ ਪਾਨ ਦੇ ਵਿੱਚ ਆ ਵੀਰੇ।
ਹੂੰ ਠੀਕ ਹੈ,
ਇਹ ਸੂਆ ਦੂਜਾ ਹੀ ਆ। ਦੁੱਧ ਇਹਨੇ ਸਤਾਰਾਂ ਕਿਲੋ ਦਿੱਤਾ ਪਹਿਲੇ ਸੂਏ, ਇਹ ਕਿ ਵੀਹ ਕਿਲੋ ਦੇ ਦੂਗੀ ਆਰਾਮ ਦੇ ਨਾਲ ਹੀ।
ਠੀਕ ਹੈ। ਕੀ ਰੇਟ ਰਹੂਗਾ?
ਇਹਦਾ ਨੱਬੇ ਹਜ਼ਾਰ ਰੁਪਈਆ ਵੀਰੇ।
ਦਿਨ ਕਿੰਨੇ ਲੈ ਜੂ?
ਦਿਨ ਲੈ ਜੂਗੀ ਦਸ ਤੋਂ ਬਾਰਾਂ ਵੀ ਲੈ ਸਕਦੀ ਆ, ਦਸ ਵੀ ਲੈ ਸਕਦੀ ਆ ਵੀਰੇ।
ਠੀਕ ਹੈ, ਸੋ ਅੰਦਾਜ਼ਾ ਦਸ ਕੁ ਦਿਨ ਲਊਗੀ ਦੋਸਤੋ।
ਹਾਂਜੀ।
ਤੇ ਇਹਦਾ ਦੂਜਾ ਸੂਆ ਹੈ, ਨੱਬੇ ਹਜ਼ਾਰ ਇਹਦਾ ਰੇਟ ਹੈ।
ਹੱਥੀਂ ਚਵਾਈ ਵਾਲਾ ਥਣ ਪੂਰਾ ਵਧੀਆ ਲੱਗਿਆ ਜਗਜੀਤ।
ਕ੍ਰਾਸ ਅੰਗ ਥੋੜਾ ਚੰਗੇ ਕੱਦ ਕਾਠ ਚ ਹੈ, ਵੇਲ ਚੰਗੀ ਹੈ। ਲਿਆ ਬਈ ਵਾਪਸ।
ਇਹ ਤੋਂ ਬਾਅਦ ਚ ਇੱਕ ਤੁਹਾਨੂੰ ਵੱਛੀ ਵਾਲੀ ਗਾਂ ਦਿਖਾਉਣੇ ਆ। ਵੱਛੀ ਪਹਿਲਾਂ ਦੇਖ ਲਓ ਦੋਸਤੋ ਇਹਦੀ, ਇਹ ਬਹੁਤ ਸੋਹਣੀ ਵੱਛੀ ਉਹਦੇ ਨਾਲ ਹੈ। ਸੋ ਆਓ ਇਹਦੀ ਜਿਹੜੀ ਇਹ ਵੱਛੀ ਹੈ ਤੇ ਇਹਦੇ ਨਾਲ ਜਿਹੜੀ ਗਾਂ ਉਹਦੇ ਬਾਰੇ ਵੀ ਜਾਣਕਾਰੀ ਲੈਣੀ ਆ। ਬਾਈ ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਵੀਰੇ ਸੂਈ ਨੂੰ ਇਹਨੂੰ ਇੱਕ ਹਫ਼ਤਾ ਹੋ ਗਿਆ, ਬਾਈ ਕਿਲੋ ਦੁੱਧ ਰੈਡੀ ਆ ਹੁਣ ਕੰਡੇ ਵਾਲਾ।
ਠੀਕ ਹੈ, ਠੀਕ ਠੀਕ ਹੈ,
ਤੇ ਇਹਦਾ ਮੁੱਲ ਹੈਗਾ ਇੱਕ ਲੱਖ ਪੰਜ ਹਜ਼ਾਰ ਰੁਪਈਆ। ਇੱਕ ਥਣ ਦੇ ਵਿੱਚੋਂ ਸਿੱਟਾਂ ਮਾਰਦੀ ਆ ਮਗਰਲੇ ਦੇ ਵਿੱਚੋਂ, ਭੂਰ ਜਿਹਨੂੰ ਕਹਿੰਦੇ ਆ।
ਠੀਕ ਹੈ। ਦੁੱਧ ਤਾਂ ਪੂਰਾ।
ਹਾਂ, ਦੁੱਧ ਫੁੱਲ ਆ, ਦੁੱਧ ਭਲਾ ਦੀ ਮਿਲ ਲਵੇ ਕੋਈ ਕੱਪਾਂ ਦੇ ਨਾਲ ਹੀ, ਇੱਕੋ ਚਿੱਕਾ ਦੁੱਧ ਆ, ਜਮਾ ਕੋਈ ਥਣ ਘੱਟ ਨਹੀਂਗਾ, ਸਿੱਟਾ ਜ਼ਰੂਰ ਮਾਰਦੀ ਆ।
ਠੀਕ ਹੈ, ਠੀਕ ਹੈ, ਓਕੇ ਤੋਰ, ਠੀਕ ਹੈ, ਤੋਰੀ ਬਾਈ।
ਹਾਂਜੀ
ਸੋ ਦੋਸਤੋ ਇੱਕ ਥਣ ਚੋਂ ਜਿਵੇਂ ਧਾਰ ਥੋੜੀ ਜੀ ਪਾਟ ਕੇ ਆ ਜਾਂਦੀ ਹੈ, ਇਸ ਤਰੀਕੇ ਨਾਲ ਆਉਂਦੀ ਹੈ। ਬਾਕੀ ਥਣ ਸਹੀ ਹੈ, ਵੱਛੀ ਇਹਦੇ ਨਾਲ ਹੈ। ਇੱਕ ਲੱਖ ਤੇ ਪੰਜ ਹਜ਼ਾਰ ਰੇਟ, ਬਾਈ ਕਿਲੋ ਦੁੱਧ, ਇੱਕ ਹਫਤਾ ਲਗਭਗ ਸੂਈ ਨੂੰ ਹੋ ਗਿਆ। ਵੱਛੀ ਦੇਖੋ ਇਹਦੀ ਬਹੁਤ ਸੋਹਣੀ, ਇਹਦੇ ਨਾਲ ਹਵਾਨਾ ਚੰਗਾ ਹੈ। ਇੱਕ ਵਹਿਣੀ ਵਾਲੇ ਪਿਛਲੇ ਥਣ ਤੋਂ ਥੋੜਾ ਧਾਰ ਜਿਹੜੀ ਉਹ ਜਿਵੇਂ ਦੂਜੇ ਥਣਾਂ ਚੋਂ ਇੱਕੋ ਜਿਹੀ ਬੱਝਵੀਂ ਆਉਂਦੀ ਹੈ, ਉਹ ਥੋੜੀ ਜਿਹੀ ਨਿਖੜ ਕੇ ਆਉਂਦੀ ਹੈ। ਬਾਕੀ ਚੋ ਕੇ ਤੁਸੀਂ ਲੈ ਲਿਓ। ਬਾਈ ਕਿਲੋ ਦੁੱਧ ਇਸ ਟਾਈਮ ਹਾਜ਼ਰ ਹੈ, ਹਵਾਨਾ ਚੰਗਾ ਹੈ, ਵੱਛੀ ਬਹੁਤ ਸੋਹਣੀ ਹੈ ਨਾਲ ਇਹਦੇ ਵੀ, ਤੇ ਤੁਸੀਂ ਵੱਛੀ ਦੇਖ ਸਕਦੇ ਹੋ ਇਹਦੀ। ਇਹ ਤੋਂ ਇਲਾਵਾ ਇੱਕ ਸਾਹੀਵਾਲ ਸੁਣ ਬਈ।
ਵੀਰੇ ਇਹਨੂੰ ਅੱਜ ਚੌਥਾ ਦਿਨ ਆ ਸੂਈ ਨੂੰ, ਪੰਦਰਾਂ ਕਿਲੋ ਬੋਲਾ ਤਿਆਰ ਆ।
ਹੂੰ ਠੀਕ ਹੈ,
ਗਿਰ ਦੀ ਬੱਚੀ ਦਿੱਤੀ ਆ ਨੇ, ਏ ਬੀ ਐਸ ਪ੍ਰਿਥਵੀ ਦੀ ਆ ਇਹ।
ਠੀਕ ਹੈ। ਅੱਛਾ ਬਾਈ ਜਿਹੜੀ ਇਹ ਸਾਹੀਵਾਲ ਹੈ ਚਵਾਈ ਚ ਕਿਵੇਂ ਨਰਮ?
ਚਵਾਈ ਠੰਡੀ ਆ ਬਿਲਕੁਲ ਵੀਰੇ।
ਠੀਕ ਹੈ, ਰੇਟ ਕੀ ਰਹੂਗਾ ਇਹਦਾ?
ਰੇਟ ਇਹਦਾ ਪਝੱਤਰ ਹਜ਼ਾਰ ਆ ਵੀਰੇ।
ਤੋਰੀ ਬਾਈ, ਰੇਟ ਪਝੱਤਰ ਹਜ਼ਾਰ ਹੈ, ਚਵਾਈ ਚ ਠੰਡੀ ਹੈ ਬਾਈ ਕਹਿੰਦਾ, ਕੋਈ ਦਿੱਕਤ ਨਹੀਂ।
ਤੋਰ ਦੇ।
ਬਾਕੀ ਸੂਏ ਸਵਾਏ ਪਸ਼ੂ ਨੂੰ ਚੋ ਕੇ ਦੇਖਿਆ ਜਾ ਸਕਦਾ ਹੁੰਦਾ, ਕੋਈ ਡਰ ਨਹੀਂ। ਪ੍ਰਿਥਵੀ ਬੁੱਲ ਹੈ ਵੀ ਇਸ ਦਾ ਸ਼ਾਇਦ ਗਿਰ ਨਸਲ ਦੇ ਵਿੱਚ ਬਾਈ ਕਹਿੰਦਾ ਵੀ ਵੱਛੀ ਨੂੰ ਇਹਨੇ ਜਨਮ ਦਿੱਤਾ ਹੈ। ਆਪ ਇਹ ਸਾਹੀਵਾਲ ਪੰਦਰਾਂ ਲੀਟਰ ਇਸ ਟਾਈਮ ਬੌਲਾ ਚੌਥੇ ਪੰਜਵੇਂ ਦਿਨ ਹੀ ਹਾਜ਼ਰ ਹੈ। ਵੈਸੇ ਚਵਾਈ ਚ ਸੀਲ ਸ਼ਰੀਫ ਹੈ, ਉਹ ਤੁਸੀਂ ਚੋ ਕੇ ਇੱਥੋਂ ਤਸੱਲੀ ਕਰ ਲਿਓ। ਸਾਹੀਵਾਲ ਬਰੀਡ ਦੇ ਵਿੱਚ ਪੈਂਦੀ ਹੈ ਗਾਂ, ਵਿਕਰੀ ਵਾਸਤੇ ਹੈ। ਤੇ ਇਹ ਵੱਛੀ ਇਹਦੇ ਨਾਲ ਦੱਸੋ, ਇਹ ਗਿਰ ਸੀਮਨ ਦੀ ਹੈ ਵੱਛੀ। ਸ਼ੌਂਕ ਹੋਣਾ ਜਿਹੜੇ ਭਰਾ ਕੋਲੋਂ ਇਹ ਆਈ ਆ ਉਹਨੂੰ ਗਿਰ ਦਾ, ਤੇ ਉਹਨੇ ਸਾਹੀਵਾਲ ਦੇ ਗਿਰ ਸੀਮਨ ਦੀ ਜਿਹੜੀ ਉਹ ਗਿਰ ਦਾ ਸੀਮਨ ਲਵਾਇਆ ਤੇ ਉਹਦੇ ਕਰਕੇ ਵੱਛੀ ਗਿਰ ਨਸਲ ਚ ਆ ਗਈ। ਤੇ ਇੱਕ ਝੋਟੀ ਵਿਕਰੀ ਵਾਸਤੇ ਹੈ।
ਇਹ ਜਗਜੀਤ ਵੀਰੇ ਪਰਸੋਂ ਸੂਈ ਆ, ਮਗਰ ਇਹਨੇ ਕੱਟਾ ਨੂੰ ਜਨਮ ਦਿੱਤਾ ਵਾ।
ਹੂੰ
ਹੁਣ ਹੀ ਬੋਲਾ ਨੌ ਕਿਲੋ ਦੇ ਨੇੜੇ ਤੇੜਾ, ਵੱਧ ਤੋਂ ਵੱਧ ਇਹ ਚੌਦਾਂ ਤੋਂ ਪੰਦਰਾਂ ਕਿਲੋ ਦੁੱਧ ਦੇ ਦੂ।
ਠੀਕ ਹੈ, ਠੀਕ ਹੈ। ਸੂਆ ਇਹਦਾ ਰੇਟ ਬਈ
ਇਹਦਾ ਸੂਆ ਦੂਜਾ ਵੀਰੇ। ਰੇਟ ਇੱਕ ਲੱਖ ਪੰਤਾਲੀ ਹਜ਼ਾਰ ਆ ਵੀਰੇ।
ਖੋਲੀ ਬਈ। ਕੱਟੇ ਨੂੰ ਜਨਮ ਦਿੱਤਾ ਹੈ, ਨੌ ਲੀਟਰ ਬੌਲਾ ਹੈ, ਸੂਈ ਤਾਜੀ ਹੈ, ਬੱਚਾ ਛੋਟਾ ਤੁਹਾਨੂੰ ਦਿਸੂਗਾ ਤੇ ਨਾੜੂਆ ਹਜੇ ਕੱਚਾ ਹੀ ਦਿਸੂਗਾ ਨਾਲ। ਇਹ ਕੱਟਾ ਦੱਸੋ ਝੋਟੀ ਨਾਲ ਥੱਲੇ ਨੂੰ ਇੱਕ ਲੱਖ ਤੇ ਪੰਤਾਲੀ ਹਜ਼ਾਰ ਇਹਦੀ ਡਿਮਾਂਡ ਹੈ।
ਮੱਝਾਂ ਜਿਹਨੇ ਖਰੀਦਣੀਆਂ, ਟਾਈਮ ਸਹੀ ਹੈ, ਤੋਂ ਬਾਅਦ ਚ ਇਹਨਾਂ ਦੇ ਰੇਟ ਹੋਰ ਚੜਨਗੇ, ਕਿਉਂਕਿ ਜਿਵੇਂ ਜਿਵੇਂ ਵਿਸਾਖ ਆਊਗਾ ਮੱਝ ਮਹਿੰਗੀ ਹੁੰਦੀ ਜਾਂਦੀ ਹੈ। ਸੋ ਢਾਂਚਾ ਤੁਸੀਂ ਦੇਖ ਲਓ, ਪਾਸ ਆ ਕੇ ਕਰ ਲਓਗੇ, ਚੋਣਾ ਤੁਹਾਡਾ ਕੰਮ ਹੈ ਤੇ ਚੋ ਕੇ ਤੁਸੀਂ ਲੈ ਲਿਓ।
ਲਾਲੀ ਜੀ ਮਾਰ।
ਸੋ ਇਹ ਝੋਟੀ ਦੇਖੋ ਤੁਸੀਂ, ਉਰਲੇ ਪਾਸੇ ਵੀ ਨਾੜਾਂ ਬਹੁਤ ਇਹਦੇ ਹਵਾਨੇ ਤੇ।